ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਦੇ ਕੋਲੇ ਆਏ ਹਾਂ ਦੋਸਤੋ। ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਅੱਜ ਇੱਕ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ। ਇੱਕ ਦੋਸਤੋ ਵੈੜ ਦਿਖਾਉਣੀ ਹੈ ਤੁਹਾਨੂੰ, ਬਿਲਕੁਲ ਮੂੰਹੋਂ ਚੌਗੀ ਵੱਛੀ ਆ ਤੇ ਘਰ ਦੀ ਜੰਮੀ ਪਲੀ ਆ। ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਪੁੱਛ ਲਵਾਂਗੇ ਵੀ ਕੀ ਡਿਟੇਲ ਆ ਇਸ ਦੀ। ਜੇਕਰ ਦੋਸਤੋ ਮਦਰ ਦਾ ਰਿਕਾਰਡ ਵੀ ਪਤਾ ਹੋਇਆ ਤੇ ਉਹ ਵੀ ਆਪਾਂ ਵੀਰ ਤੋਂ ਪੁੱਛ ਲਵਾਂਗੇ। ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰਾ ਕਰਨੀ ਹੈ, ਨੇੜੇ ਪਿੰਡ ਅਲਗੋਂ ਕੋਠੀ, ਬੈੜਵਾਲ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਬੱਲਿਆਂ ਵਾਲਾ ਪਿੰਡ ਬਿਲਕੁਲ ਲਾਗੇ ਆ, ਫਤਿਹਪੁਰ ਨਵਾਂ ਪਿੰਡ ਇਹ ਬਿਲਕੁਲ ਨਜ਼ਦੀਕ ਆ। ਤੇ ਜਦੋਂ ਦੋਸਤੋ ਕੋਈ ਮਾਲ ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਘਰੋਂ ਕੋਈ ਪਸ਼ੂ ਤਿਆਰ ਹੁੰਦਾ ਤੇ ਆਪਾਂ ਬਿਲਕੁਲ ਇਸ ਘਰੋਂ ਜਿਹੜੀ ਆ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰੇ ਕਰਨੀ ਆ। ਅੱਜ ਦੋਸਤੋ ਆਪਾਂ 29 ਜਨਵਰੀ ਨੂੰ ਇਹ ਕਵਰੇਜ ਕਰਦੇ ਪਏ ਆ ਤੇ ਸਮਾਂ ਕੋਈ ਦੁਪਹਿਰ ਜਾਂ ਸ਼ਾਮ ਦਾ ਸਮਾਂ ਕੋਈ ਵੀਰ ਮੰਨ ਸਕਦਾ ਵੀ 4 ਵਜੇ ਦਾ ਸਮਾਂ ਹੈ। ਵੈਸੇ ਵੈੜ ਗੱਭਣ ਆ, ਚੌਗੀ ਵੱਛੀ ਆ ਦੋਸਤੋ, ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਤਸੱਲੀ ਦੇ ਨਾਲ, ਪੂਰੀ ਇਹਦੀ ਡਿਟੇਲ ਆ ਉਹ ਵੀਰ ਸੰਦੀਪ ਤੋਂ ਆਪਾਂ ਲੈ ਲਾਂਗੇ। ਤੇ ਆਓ ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਆ ਦੋਸਤੋ ਕੀ ਡਿਟੇਲ ਆ ਅੱਜ ਇਸ ਵੈੜ ਦੀ। ਤੇ ਵੱਛੀ ਪਸੰਦ ਆਊਗੀ ਦੋਸਤੋ, ਘਰ ਦੀ ਜੰਮੀ ਪਲੀ ਵੱਛੀ ਆ ਤੇ ਬਿਲਕੁਲ ਅੱਗੇ ਕਿਸ ਸੀਮਨ ਤੋਂ ਗੱਭਣ ਆ, ਕੀ ਰੇਟ ਭਾਅ ਪੜਤਾ ਰਹਿਣ ਵਾਲਾ ਹੈ, ਉਹ ਪੂਰੀ ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਅੱਛਾ ਵੀਰ ਸੰਦੀਪ, ਹੋਰ ਕਿਵੇਂ, ਠੀਕ ਠਾਕ?
ਵਧੀਆ, ਠੀਕ ਠਾਕ ਸੰਧੂ ਸਾਹਿਬ, ਤੁਸੀਂ ਸੁਣਾਓ?
ਅੱਛਾ ਵਧੀਆ ਵੀਰੇ। ਅੱਛਾ ਸੰਦੀਪ, ਬਾਕੀ ਵੀਰੇ ਇੱਕ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦੇ ਵੀ ਬਾਕੀ ਮੱਝਾਂ ਗਾਵਾਂ ਦੇ ਕੋਈ ਫਾਰਮੂਲੇ ਜਾਂ ਕੋਈ ਵੀ ਮਤਲਬ ਕਿ ਦਵਾਈ ਲੈਣੀ ਹੋਵੇ ਤੇ ਉਹ ਵੀ ਕੋਈ ਵੀਰ ਤੁਹਾਡੇ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਦੇਸੀ ਦਵਾਈ ਦਿੰਦੇ ਡੰਗਰਾਂ ਦੀ।
ਹਾਂਜੀ।
ਕੋਈ ਵੀ ਬਿਮਾਰੀ ਹੋਵੇ ਪਸ਼ੂ ਨੂੰ, ਹਰ ਇੱਕ ਬਿਮਾਰੀ ਦਾ ਆਪਾਂ ਦੇਸੀ ਦਵਾਈ ਨਾਲ ਇਲਾਜ ਕਰਦੇ ਹਾਂ।
ਹਾਂ, ਅੱਛਾ ਵੀਰ ਸੰਦੀਪ, ਬਿਮਾਰੀਆਂ ਕਿਹੜੀਆਂ ਕਿਹੜੀਆਂ ਤੋਂ ਜਿਹੜੀਆਂ ਅੱਜ ਆਪਣੇ ਕੋਲ ਦਵਾਈਆਂ ਜਿਹੜੀਆਂ ਦੇਸੀ ਬਣ ਕੇ ਤਿਆਰ ਨੇ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਦਾ ਕੋਈ ਵੀਰ ਲਾਭ ਲੈ ਕੇ ਗਾਂ?
ਸੰਧੂ ਸਾਹਿਬ ਸੰਧੂ ਸਾਹਿਬ, ਮੱਝ ਗਾਂ ਕਿਸੇ ਨੂੰ ਬੰਨ ਪਿਆ ਹੋਵੇ, ਅਧਰੰਗ ਪਿਆ ਹੋਵੇ, ਪਿੱਛਾ ਮਾਰਦੀ ਹੋਵੇ, ਜ਼ਹਿਰਬਾਦ ਹੋਇਆ ਹੋਵੇ ਤੇ ਥਣ ਘੱਟ ਹੋਵੇ, ਛਿੱਡੀਆਂ ਆਉਂਦੀਆਂ ਹੋਣ, ਜਾਂ ਡੰਗਰ ਕਿਸੇ ਦਾ ਖਲੋਂਦਾ ਨਾ ਹੋਵੇ, ਹਰ ਇੱਕ ਬਿਮਾਰੀ ਆ ਸੰਧੂ ਸਾਹਿਬ ਆਪਾਂ ਦੇਸੀ ਦਵਾਈ ਨਾਲ ਇਲਾਜ ਕਰਦੇ।
ਹਾਂਜੀ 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 ਹਾਂਜੀ, ਇਲਾਜ ਕੀਤਾ ਜਾਂਦਾ।
ਹਾਂਜੀ
ਜੇਕਰ ਕੋਈ ਵੀਰ ਆਪਦੀ ਸਮੱਸਿਆ ਦੱਸੇ ਤੇ ਉਹਦੇ ਬਿਹਾਫ ਤੇ ਤੁਸੀਂ ਜਿਹੜੀ ਦਵਾਈ ਉਹ ਤਿਆਰ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ ਸੰਧੂ ਸਾਹਿਬ, ਤਿਆਰ ਕਰ ਦਈਦੀ ਉਸੇ ਟਾਈਮ।
ਠੀਕ ਆ ਜੀ।
ਇਹ ਡੇਅਰੀ ਫਾਰਮ ਵਾਲਿਆਂ ਨੂੰ ਜ਼ਿਆਦਾ ਮਤਲਬ ਫਾਇਦੇਮੰਦ ਆ, ਜਿਨ੍ਹਾਂ ਕੋਲ ਡੇਅਰੀ 'ਚ ਮੱਝਾਂ ਹੁੰਦੀਆਂ 50 50, 100 100 ਗਾਵਾਂ ਮੱਝਾਂ।
ਹਾਂ ਹਾਂ, ਪਿਸ਼ਾਬ ਦਾ ਬੰਨ੍ਹ ਚਾਹੇ ਗੋਹੇ ਦਾ ਬੰਨ੍ਹ, ਉਹ ਵੀ ਜਿਹੜਾ ਇਲਾਜ ਆ ਦੋਸਤੋ ਵੀਰ ਹੋਣਾਂ ਦੇ ਕੋਲ ਹੈਗਾ, ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਛਾ ਵੀਰ ਸੰਦੀਪ, ਅੱਜ ਜਿਹੜੀ ਆਪਾਂ ਇਹ ਵਹਿੜ ਦਿਖਾਉਣੀ ਆ, ਇਹ ਵੱਛੀ ਦੀ ਕੀ ਡਿਟੇਲ ਆ ਵੀਰ, ਪੂਰੀ ਦੱਸ ਦਿਓ ਵੀ ਇਸ ਦੀ ਮਦਰ ਵੀ ਆਪਣੇ ਕੋਲ ਰਹੀ ਆ ਜਾਂ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਰਹੀ ਆ ਜੀ।
ਕਿੰਨਾ ਮਿਲਕ ਰਿਹਾ ਉਹਦੇ ਮਦਰ ਦਾ?
ਸੰਧੂ ਸਾਹਿਬ, ਇਹਦੀ ਮਾਂ ਦਾ ਮਿਲਕ ਰਿਹਾ 28 ਤੋਂ 30 ਲੀਟਰ।
28 ਤੋਂ 30 ਲੀਟਰ।
ਹਾਂਜੀ, ਆਪਾਂ ਕੋਈ 40 ਨਹੀਂ ਕਹਿੰਦੇ, ਕੋਈ 50 ਨਹੀਂ ਕਹਿੰਦਾ, ਜਿੰਨਾ ਆਪਾਂ ਚੋਂਦੇ ਰਹੇ ਓਨਾ ਦੱਸਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੰਦੀਪ ਵੀਰੇ, ਇਹ ਵੱਛੀ ਆਪਣੇ ਬਿਲਕੁਲ ਆਪਦੇ ਘਰ ਦੀ ਹੱਥੀਂ ਜੰਮੀ ਪਲੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਆਪਣੇ ਘਰ ਦੀ ਆ ਬੱਚੀ।
ਤੇ ਹੁਣ ਇਹਦੀ ਉਮਰ ਦੱਸ ਦਈਏ ਤੇ ਇਹਦੇ ਮੂੰਹੋਂ ਦੰਦੀ ਦੱਸ ਦਈਏ, ਮੂੰਹੋਂ ਦੰਦੀ ਕਿਵੇਂ ਆ?
ਮੂੰਹੋਂ ਸੰਧੂ ਸਾਹਿਬ ਇਹ ਚੌਗੀ ਆ ਤੇ ਪਹਿਲਾ ਸੂਆ ਸੂਣਾ ਇਹ।
ਓਕੇ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਪਹਿਲਾ ਸੂਆ ਦੋਸਤੋ ਸੂਣਾ, ਮੂੰਹੋਂ ਦੰਦੀ ਚੌਗੀ ਆ, ਚਾਰ ਦੰਦ ਵੱਛੀ ਆ।
ਹਾਂਜੀ।
ਤੇ ਸੰਦੀਪ ਵੀਰੇ, ਦਿਨ ਹਜੇ ਕਿੰਨੇ ਕੁ ਪਏ ਆ ਅੱਗੇ ਸੂਣ ਚ?
ਦਿਨ ਸੰਧੂ ਸਾਹਿਬ ਇਹਦੇ ਹੋਣਾ ਜੇ 7-8 ਫਰਵਰੀ ਨੂੰ ਪੂਰੇ ਹੋ ਜਾਣੇ।
7-8 ਫਰਵਰੀ ਨੂੰ।
ਹਾਂਜੀ।
ਲਓ ਜੀ। ਸੋ ਦੋਸਤੋ, ਵੱਛੀ ਚੰਗੀ ਆ, ਬਾਕੀ ਤੁਸੀਂ ਚੈੱਕ ਕਰ ਲਓ। ਮਦਰ ਦਾ ਵੀ ਮਿਲਕ ਕਾਫੀ ਚੰਗਾ ਸੀਗਾ, 25 ਤੋਂ ਪਲੱਸ 27 28 ਲੀਟਰ ਮਦਰ ਮਿਲਕਿੰਗ ਜਿਹੜੀ ਇਸ ਦੀ ਰਹੀ ਆ। ਤੇ ਸੰਦੀਪ ਵੀਰੇ, ਅੱਗੇ ਗੱਬਣ ਕਿਸ ਸੀਮਨ ਤੋਂ ਆ, ਪਤਾ ਕੁਛ?
ਸੰਧੂ ਸਾਹਿਬ, ਇਹ ਡੈਨਮਾਰਕ 40116 ਤੋਂ ਗੱਭਣ ਹੈ।
40 116 ਦੀ।
ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਅੱਗੇ ਦੋਸਤੋ ਡੈਨਮਾਰਕ 40 116 ਤੋਂ ਗੱਬਣ ਆ। ਤੇ ਦਿਨ ਸੰਦੀਪ ਵੀਰੇ ਹਜੇ ਕਿੰਨੇ ਕੁ ਬਾਕੀ ਆ? ਦਿਨ ਪੂਰੇ ਹੋਣ ਦੇ ਵਿੱਚ ਵੀ ਦੱਸ ਦਿਓ, ਬਾਕੀ ਲਿਖਤੀ ਤੌਰ ਤੇ ਤੁਹਾਡੇ ਕੋਲ ਲਿਖੇ ਹੋਣੇ ਆ।
ਹਾਂਜੀ ਹਾਂਜੀ, ਲਿਖੇ ਆ ਜੀ।
ਹਾਂ।
ਇਹਦੇ 8 ਫਰਵਰੀ ਨੂੰ ਹੋ ਜਾਣੇ ਦਿਨ ਪੂਰੇ ਜੀ।
8 ਫਰਵਰੀ ਨੂੰ।
ਹਾਂਜੀ, ਠੰਡੀ ਸੀਲ ਹੀ ਬੜੀ ਹੈ ਸੰਧੂ ਸਾਹਿਬ।
ਆਹ ਲਓ ਜੀ।
ਭਾਵੇਂ ਕੋਈ ਬੱਚਾ ਬੈਠਾ ਰਹੇ, ਭਾਵੇਂ ਕੋਈ ਜੋ ਮਰਜ਼ੀ ਆ, ਜਿੱਥੇ ਮਰਜ਼ੀ ਹੱਥ ਫੇਰੇ। ਅਜੇ ਢਿੱਲਾਂ ਵੀ ਬੜੀਆਂ ਵੇਖੋ, ਇਹ ਟਾਈਮ ਖੜਨਾ ਨੇ, ਉੱਪਰ ਵੀ ਖੜ ਸਕਦੀ ਹੈ ਜੀ।
ਲਓ ਜੀ। ਲਓ, ਬਿਲਕੁਲ ਬਿਲਕੁਲ। ਸੋ ਦੋਸਤੋ, ਪਹਿਲਣ ਵੱਛੀ ਕਰਕੇ ਵੀਰ ਉਹਨਾਂ ਨੇ ਬਿਲਕੁਲ ਛੜੀਆਂ ਛੁੜੀਆਂ ਬੰਨੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀਰ ਨੇ ਬਿਲਕੁਲ ਰੱਸੀ ਨਿਆਣਾ ਜਾਂ ਬੰਗਾ ਪਾਉਣਾ, ਠੀਕ ਆ, ਤੇ ਉਹ ਵੀ ਤੁਸੀਂ ਪਰਫਾਰਮ ਕਰ ਸਕਦੇ ਜੇ।
ਹਾਂਜੀ। ਬਰੀਡ ਵਾਲੀ ਆ ਜੀ।
ਵੱਛੀ ਬਹੁਤ ਸੋਹਣੀ ਆ, ਵਾਈਟ ਰੰਗ ਦੇ ਵਿੱਚ ਵਧੇਰੇ ਆ, ਕੋਈ ਥੋੜੇ ਬਹੁਤੇ ਜਿਹੜੇ ਦੋਸਤੋ ਬਲੈਕ ਰੰਗ ਦੇ ਵਿੱਚ ਡਾਟ ਸਪੋਟ ਜਿਹੜੇ ਆ ਵੈੜ ਤੇ ਹੈਗੇ ਆ, ਬਾਕੀ ਵਾਈਟ ਰੰਗ ਜਿਹੜਾ ਉਹ ਵਧੇਰੇ ਆ। ਠੀਕ ਆ ਜੀ। 40 116 ਤੋਂ ਆਪ ਗੱਭਣ।
ਬੋਦੀ ਵਾਲੀ ਵੈੜ ਹੈ।
ਹਾਂਜੀ ਵੀਰ ਸੰਦੀਪ।
ਹਾਂਜੀ ਸੰਧੂ ਸਾਹਿਬ।
ਹਾਂਜੀ, ਤੇ ਹਾਂਜੀ, ਖੋਲ ਕੇ ਇੱਕ ਵਾਰੀ ਤੋਰ ਕੇ ਜ਼ਰੂਰ ਦਿਖਾਈਏ।
ਖੋਲੀਏ ਜੀ?
ਬਾਕੀ ਮਦਰ ਦਾ ਮਿਲਕ ਦੋਸਤੋ ਚੰਗਾ ਵੀਰ ਦੱਸ ਰਿਹਾ ਵੀ 27 28 ਲੀਟਰ ਤੇ ਬਿਲਕੁਲ ਘਰੇਲੂ ਘਰ ਦੀ ਵੈੜ ਸੀਗੀ, 28 27 ਲੀਟਰ ਤੇ ਇਸ ਦੀ ਮਦਰ ਚੱਲੀ ਆ। ਫਿਲਹਾਲ ਇਹ ਪਹਿਲਾ ਸੂਆ ਸੂਣ ਵਾਲੀ ਹੈ ਦੋਸਤੋ, ਮੂੰਹੋਂ ਦੰਦੀ ਕੋਈ ਵੀਰ ਆਣ ਕੇ ਆਪਣਾ ਘਰ ਚੈੱਕ ਕਰ ਸਕਦਾ। ਚੌਗੀ ਚਾਰ ਦੰਦ ਦੋਸਤੋ ਇਹ ਵੱਛੀ ਆ। ਠੀਕ ਹੈ ਜੀ। ਛੇਕ ਦੇ ਤੇ ਕੰਨੀ ਦੇ ਦੰਦ ਹਜੇ ਦੋਸਤੋ ਦੁੱਧ ਦੰਦ ਆ। ਕੱਦ ਕੁੱਦ ਬਹੁਤ ਸੋਹਣਾ ਵੱਛੀ ਦਾ, ਬਾਕੀ ਵੱਡੇ ਕੱਦ ਦੇ ਵਿੱਚ ਆ। ਬਾਕੀ ਆਪਾਂ ਹਮੇਸ਼ਾ ਇੱਕ ਗੱਲ ਕਰਦੇ ਹਾਂ ਵੀ ਜਦੋਂ ਤੱਕ ਪਸ਼ੂ ਜਵਾਨ ਹੁੰਦਾ ਉਦੋਂ ਤੱਕ ਜਿਹੜਾ ਕੱਦ ਕਾਠ ਆ ਉਹ ਜ਼ਰੂਰ ਇਨਕਰੀਜ਼ ਹੁੰਦਾ ਹੈ ਪਸ਼ੂ ਦਾ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ, 6-7 ਫਰਵਰੀ ਨੂੰ ਦਿਨ ਪੂਰੇ ਆ। ਸੰਦੀਪ ਥੋੜਾ ਹੋਰ ਤੋਰ ਦਿਓ ਵੀਰ, ਲੈ ਆਓ ਇੱਧਰ, ਹੋਰ ਤੋਰ ਦਈਏ, ਤਸੱਲੀ ਨਾਲ ਦਿਖਾ ਦਈਏ।
ਉਹ ਡਰਦੀ ਆ ਨਾ ਫਿਰ।
ਆ ਲਓ,
ਹਾਂਜੀ। ਘੁਮਾ ਦਈਏ ਫਿਰ?
ਬਸ ਠੀਕ ਹੈ ਜੀ, ਠੀਕ ਆ।
ਠੀਕ ਆ। ਅੱਛਾ ਸੰਦੀਪ ਵੀਰੇ, ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ, ਇਹਦੇ ਡਿਮਾਂਡ ਆਪਾਂ ਨਾ ਕਰਨੀ 75, ਨਾ ਕਰਨੀ 70।
ਹਾਂਜੀ।
ਪੂਰਾ 65,000 ਲੈਣ ਦੇਣ।
65,000?
ਹਾਂਜੀ।
ਵੀ ਜੈਸ ਨੋ ਆਂਦੇ ਜਿਹਨੂੰ।
ਜੈਸ ਨੋ, ਆਪਾਂ ਪੂਰੀ 65,000 ਦੀ ਦੇਣੀ।
ਹੂੰ।
ਹਾਂਜੀ ਕੋਈ।
ਠੀਕ ਆ ਜੀ। ਲਓ ਵੀ ਦੋਸਤੋ, ਅੱਜ 29 ਜਨਵਰੀ ਨੂੰ ਇਹ ਆਪਾਂ ਕਵਰੇਜ ਕੀਤੀ ਆ ਤੇ ਬਾਕੀ 6-7 ਫਰਵਰੀ ਨੂੰ ਦਿਨ ਪੂਰੇ ਆ। ਬਾਕੀ ਅੱਗੋਂ ਕੋਈ ਵੀਰ ਆਈਡੀਆ ਤੁਸੀਂ ਤੱਕ ਕੇ ਸੌਦਾ ਕਰ ਸਕਦੇ ਜੇ, ਕਿਉਂਕਿ ਹਜੇ ਜੇਕਰ ਆਪਾਂ ਦੇਖੀਏ ਵੀ 8-7 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ, ਪਰ ਘੱਟੋ ਘੱਟ ਵੀ 8 ਤੋਂ 10 ਦਿਨਾਂ ਦੇ ਵਿੱਚ ਪੂਰਾ ਅਡਰ ਤਿਆਰ ਕਰ ਲੂਗੀ ਕਰਮਾਂ ਵਾਲੀ। ਆਹ ਦੇਖੋ। ਠੀਕ ਆ। ਸੋ ਠੰਡੀ ਧੀਰੀ ਆ, ਸੀਲ ਸਲਾਗਾ। ਅੱਗੇ 40 116 ਤੋਂ ਦੋਸਤੋ ਗੱਭਣ ਆ, ਡੈਨਮਾਰਕ ਸੀਮਨ 40 116 ਤੋਂ ਗੱਭਣ ਵੀ ਆ। ਠੀਕ ਆ। ਤੇ ਮੂੰਹੋਂ ਦੰਦੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਚੌਗੀ ਵੱਛੀ ਆ। ਠੀਕ ਆ। ਤੇ ਮਦਰ ਦਾ ਰਿਕਾਰਡ ਵੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਵੀ ਤਕਰੀਬਨ ਕੋਈ 26 27 28 ਲੀਟਰ ਮਦਰ ਮਿਲਕਿੰਗ ਆ ਜਿਹੜੀ ਦੋਸਤੋ ਇਸ ਦੀ ਰਹੀ ਆ। ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ। ਤੇ 65,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਜਿਹੜਾ ਵੀ ਕੋਈ ਵੀਰ ਘਰ ਆਊਗਾ, ਇੱਕ ਵਾਰੀ ਤਸੱਲੀ ਕਰ ਲਿਓ, ਟਿੱਪ ਕੇ ਕੋਈ ਵੀਰ ਤਸੱਲੀ ਕਰ ਲਿਓ। ਆਨਲਾਈਨ ਕੋਈ ਵੀਰ ਮੰਗਾਉਂਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰ ਸਕਦੇ ਜੇ।
ਫੁੱਲ ਹਾਈਟ ਹੀ ਆ ਸੰਧੂ ਸਾਹਿਬ। ਇਹ ਨਹੀਂ ਕੋਈ ਨਿੱਕਾ।
ਹਾਈਟ ਕੱਦ ਵੀ ਸੰਦੀਪ ਚੰਗਾ ਹਨਾ? ਤੇ ਮਦਰ ਦਾ ਵੀ ਇਸੇ ਤਰ੍ਹਾਂ ਹਾਈਟ ਕੱਦ ਸੀ, ਉੱਚਾ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਸੇ ਤਰ੍ਹਾਂ ਜੀ।
ਠੀਕ ਹੈ ਜੀ। ਬਾਕੀ ਇਹ ਤਾਂ ਚਲੋ ਚੌਗੀ ਆ।
ਹਾਂਜੀ ਹਾਂਜੀ, ਇਹ ਤੇ ਮੂੰਹ ਚੌਗੀ ਆ।
ਹਜੇ ਬਿਲਕੁਲ ਜਵਾਨ ਹੁੰਦੇ ਤੱਕ ਚਲੋ ਵਧੂਗੀ ਵੀ।
ਹਾਂਜੀ।
ਤੇ ਸੰਦੀਪ ਵੀਰੇ, ਬੋਲ ਦਈਏ ਨੰਬਰ।
ਨੰਬਰ ਆਪਣਾ ਵੀਰ ਜੀ 93756 3006, ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਦੇ ਨਾਲ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।